ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਨਾ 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 ਸੌਣ, ਬਹਿ। ਆ ਦੇਖ, ਮੈਂ ਤੇਰੇ ਲਈ ਗਿਫਟ ਲੈ ਕੇ ਆਇਆ ਵਾਂ, ਪਾ ਕੇ ਦਿਖਾ ਮੈਨੂੰ।
ਬੀਤ ਜਾਣੀਆਂ ਇਹ ਰੁੱਤਾਂ ਹਾਣੀਆਂ, ਜੇ ਨਾ ਮਾਣੀਆਂ।
ਆ ਲਓ ਜੀ ਪਾਣੀ।
ਯਾਰ, ਮੈਨੂੰ ਕੰਮ ਤੋਂ ਕਾਲ ਆ ਗਈ, ਮੈਂ ਕੰਮ ਤੇ ਚੱਲਿਆ ਵਾਂ ਤੇ ਅੱਜ ਮੈਂ ਰਾਤ ਨੂੰ ਫੇਰ ਲੇਟ ਹੋ ਜਾਣਾ, ਸੋ ਮੇਰੀ ਵੇਟ ਨਾ ਕਰੀਂ।
ਇੱਕ ਮਿੰਟ ਰੁਕੋ, ਤੁਸੀਂ ਆਪਣਾ ਗਿਫਟ ਵੀ ਲੈ ਜਿਓ।
ਕਿਉਂ, ਕੀ ਗੱਲ ਹੋਈ, ਪਸੰਦ ਨਹੀਂ ਆਇਆ?
ਮੈਨੂੰ ਨਾ ਤੁਹਾਡੇ ਮਹਿੰਗੇ ਗਿਫਟਾਂ ਦੀ ਜ਼ਰੂਰਤ ਨਹੀਂ, ਮੈਨੂੰ ਤੁਹਾਡੇ ਟਾਈਮ ਦੀ ਲੋੜ ਆ, ਜਿਹੜਾ ਕਿ ਮੈਂ ਤੁਹਾਡੇ ਨਾਲ ਟਾਈਮ ਸਪੈਂਡ ਕਰ ਸਕਾਂ। ਕੀ ਕਰਨਾ ਇਹੋ ਜਿਹੇ ਪੈਸੇ ਦਾ ਜੋ ਆਪਸੀ ਦੂਰੀਆਂ ਵਧਾ ਦੇਵੇ? ਇਕੱਠੇ ਮਿਲ ਕੇ ਬੈਠਣਾ, ਆਪਸੀ ਦੁੱਖ ਸੁੱਖ ਸਾਂਝਾ ਕਰਨਾ, ਇਹਨਾਂ ਗੱਲਾਂ ਨੂੰ ਤਾਂ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ। ਬੇਸ਼ੱਕ ਪੈਸੇ ਬਿਨਾਂ ਘਰ ਨਹੀਂ ਚੱਲਦੇ, ਪਰ ਪੈਸਾ ਹੀ ਆਪਸੀ ਰਿਸ਼ਤਾ ਵੀ ਖਰਾਬ ਕਰਦਾ।